ਪੰਜਾਬ ਦਾ ਇੱਕ ਚਰਚਿਤ ਮੁੱਦਾ ਹੈ SGPC ਦੇ ਵਿੱਚ ਜੋ ਸਿਸਟਮ ਦੇ ਵਿੱਚ ਘਚੋਲਾ ਚੱਲ ਰਿਹਾ ਹੈ, ਪ੍ਰਧਾਨ ਸਾਹਿਬ ਦਾ ਅਸਤੀਫਾ ਆਉਣਾ। ਉਹ ਧਾਮੀ ਸਾਹਿਬ ਦੇ ਅਸਤੀਫੇ ਤੋਂ ਬਾਅਦ ਕਾਫੀ ਗੱਲਾਂ ਆ ਗਈਆਂ। ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਟਿੱਪਣੀ ਵੀ ਆਈ, ਬਿਕਰਮ ਸਿੰਘ ਮਜੀਠੀਆ ਵੀ ਪੁੱਜੇ ਮਨਾਉਣ ਦੀ ਖਾਤਰ। ਇਹ ਮਨਾਉਣ ਦੀ ਜਿਹੜੀ ਪ੍ਰਕਿਰਿਆ ਚੱਲ ਰਹੀ ਹੈ, ਇਹਦੇ ਵਿੱਚੋਂ ਸੰਭਾਵਨਾਵਾਂ ਕੀ ਕੀ ਨਿਕਲ ਸਕਦੀਆਂ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਦੇਖੋ, ਹਰਜਿੰਦਰ ਸਿੰਘ ਧਾਮੀ ਸਾਹਿਬ ਤੇ ਕਿਹੜਾ ਪੋਲੀਟੀਕਲ ਪ੍ਰੈਸ਼ਰ ਸੀ ਜਾਂ ਮਾਨਸਿਕ ਪ੍ਰੈਸ਼ਰ ਸੀ, ਪਰ ਉਹਨਾਂ ਨੂੰ ਹੁਣ ਮੰਨ ਲੈਣਾ ਚਾਹੀਦਾ ਹੈਗਾ। ਦੇਖੋ, ਅਕਾਲੀ ਦਲ ਦਾ ਇੱਕ ਵਫਦ ਗਿਆ, ਘਰ ਜਾ ਕੇ ਗੱਲਬਾਤ ਕੀਤੀ, ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਦੀ ਵੀ ਸਟੇਟਮੈਂਟ ਆ ਗਈ। ਹੁਣ ਬਿਕਰਮ ਸਿੰਘ ਮਜੀਠੀਆ ਹੋਣਾਂ ਵੀ ਉਹਨਾਂ ਨੂੰ ਘਰ ਮਿਲਣਗੇ। ਕੁੱਲ ਮਿਲਾ ਕੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣਾਂ ਨੂੰ ਜਦੋਂ ਘਰ ਪੰਚਾਇਤ ਚਲ ਜਾਂਦੀ ਹੈ ਜਾਂ ਜਥੇਦਾਰ ਦਾ ਹੁਕਮ ਚਲਿਆ ਗਿਆ, ਤੇ ਉਹਨਾਂ ਨੂੰ ਮੰਨ ਲੈਣਾ ਚਾਹੀਦਾ, ਕਿਉਂਕਿ ਤੁਸੀਂ ਇਲੈਕਟਡ ਜੇ ਹੈ ਨਾ, ਪ੍ਰਧਾਨ ਜੇ, ਔਰ ਅਸਤੀਫੇ ਦਿੱਤਿਆਂ ਗੱਲ ਨਹੀਂ ਬਣਦੀ ਹੈਗੀ, ਕਿਉਂਕਿ ਜਦੋਂ ਇੱਦਾਂ ਦੀਆਂ ਵੱਡੀਆਂ ਵੱਡੀਆਂ ਮੁਸ਼ਕਲਾਂ ਆਉਂਦੀਆਂ, ਉਹ ਮੁਸ਼ਕਲਾਂ ਨੂੰ ਪਾਰ ਕਰਨਾ, ਉਹ ਮੁਸ਼ਕਲਾਂ ਨੂੰ ਪਿੱਛੇ ਹਟਾਉਣਾ, ਚੁਣੌਤੀਆਂ ਨੂੰ, ਚੈਲੰਜ ਨੂੰ ਜਿਹੜਾ ਸਾਹਮਣਾ ਕਰਨਾ ਹੈਗਾ, ਇਹ ਇੱਕ ਤੁਹਾਡੀ ਪਰਸਨੈਲਿਟੀ 'ਤੇ ਡਿਪੈਂਡ ਕਰਦਾ ਹੈਗਾ ਕਿ ਤੁਸੀਂ ਹਿੰਮਤ ਰੱਖੀ ਆ। ਇਸ ਕਰਕੇ ਹੁਣ ਦੇਖਦੇ ਹਾਂ, ਇਹ ਤਾਂ ਫੈਸਲਾ ਧਾਮੀ ਸਾਹਿਬ ਨੇ ਲੈਣਾ ਹੈਗਾ ਕਿ ਉਹਨਾਂ ਨੇ ਸਲਾਹਾਂ ਮੰਨਣੀਆਂ ਕਿ ਨਹੀਂ ਮੰਨਣੀਆਂ ਮਨਾਉਣ ਵਾਲੇ ਦੀ, ਜੇ ਕਿਉਂਕਿ ਇੱਕ ਹੁੰਦਾ ਕਿ ਜਿਹੜੇ ਮਨਾਉਣ ਵਾਲਿਆਂ ਦੀ ਵੀ ਕਦਰ ਕਰਨੀ ਚਾਹੀਦੀ ਹੈਗੀ ਆ, ਔਰ ਕਿਉਂਕਿ ਹਰ ਸਿੱਖ ਵਾਸਤੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੁਕਮ ਆ, ਉਹਨਾਂ ਨੂੰ ਮੰਨ ਲੈਣਾ ਚਾਹੀਦਾ ਹੈਗਾ, ਉਹਨਾਂ ਨੂੰ ਖੁੱਲ੍ਹ ਕੇ ਆਉਣਾ ਚਾਹੀਦਾ ਹੈਗਾ। ਹੁਣ ਰੌਲਾ ਇਹ ਹੈ ਕਿ ਇਸ਼ੂ ਇਸ ਟਾਈਮ ਵੱਡਾ ਬਣ ਚੁੱਕਾ ਹੈਗਾ ਕਿ ਜਥੇਦਾਰਾਂ ਦਾ ਅਧਿਕਾਰ ਖੇਤਰ ਕੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਧਿਕਾਰ ਖੇਤਰ ਕੀ ਆ।
ਅੱਜ ਦਾ ਇੱਕ SGPC ਦਾ ਜਾਰੀ ਕੀਤਾ ਪ੍ਰੈਸ ਨੋਟ ਵੀ ਕਾਫੀ ਚੀਜ਼ਾਂ ਉਜਾਗਰ ਕਰਦਾ। ਕਹਿੰਦੇ ਇੱਕ ਪੁਰਾਣਾ ਮਤਾ ਹੈ, ਉਹ ਬੜਾ ਘੁੰਮ ਰਿਹਾ, ਐਵੇਂ ਨਾ ਘੁਮਾਓ ਸੋਸ਼ਲ ਮੀਡੀਆ ਤੇ, ਜਾਣ ਲਓ ਸੱਚ ਕੀ ਹੈ। ਉਹ ਤਾਂ ਰੱਦ ਵੀ ਕਰ ਦਿੱਤਾ ਸੀ, ਉਹਦੀ ਵੀ ਬੜੀ ਚਰਚਾ ਹੈ।
ਹਾਂ, ਉਹ ਕਿਉਂਕਿ ਸੋਸ਼ਲ ਮੀਡੀਆ ਦੇ ਵਿੱਚ ਇੱਦਾਂ ਦੀਆਂ ਚਿੱਠੀਆਂ ਪੁਰਾਣੀਆਂ ਆ ਜਾਂਦੀਆਂ ਹੈਗੀਆਂ ਨੇ, ਕਿਉਂਕਿ ਮਤੇ ਹੁੰਦੇ ਨੇ, ਉਹ ਉਦੋਂ ਰਿਲੀਜ਼ ਹੋਇਆ ਹੋਊਗਾ, ਉਸ ਤੋਂ ਬਾਅਦ ਉਸ ਮਤੇ ਦੀ ਅਮੈਂਡਮੈਂਟ ਵੀ ਹੋਈ ਨੇ। ਇਸੇ ਕਰਕੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੱਸਿਆ ਗਿਆ ਕਿ ਮਤਾ ਪੁਰਾਣਾ ਸੀ, ਉਸ ਤੋਂ ਬਾਅਦ ਇੱਕ ਨਵਾਂ ਮਤਾ ਵੀ ਆਏਗਾ, ਕਿਉਂਕਿ ਅੱਜ ਸੋਸ਼ਲ ਮੀਡੀਆ 'ਤੇ ਜੋ ਪਹਿਲਾਂ ਆ ਗਿਆ ਲੋਕੀ ਉਹਨੂੰ ਯਕੀਨ ਕਰ ਲੈਂਦੇ। ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅੱਜ ਦੇ ਹਾਲਾਤਾਂ ਦੇ ਵਿੱਚ ਮਜ਼ਬੂਤ ਹੋਣ ਦੀ ਲੋੜ ਆ, ਸਮਾਜਿਕ ਤੌਰ 'ਤੇ ਵੀ, ਰਾਜਨੀਤਿਕ ਤੌਰ 'ਤੇ ਵੀ ਔਰ ਟੈਕਨੀਕਲ ਤੌਰ 'ਤੇ ਵੀ ਹੈਗਾ, ਕਿਉਂਕਿ ਅੱਜ ਡਿਜੀਟਲ ਜ਼ਮਾਨਾ ਹੁਣ ਤੇ AI ਆ ਗਈ, ਚੈਟਬੋਟ ਆ ਗਿਆ ਹੈਗਾ, ਉਹ ਤਾਂ ਸਭ ਤੋਂ ਵੱਧ ਹੀ ਖਤਰਨਾਕ ਹੈਗੇ ਨੇ। ਪਰ ਉਹ ਚਲੋ ਮਸਲੇ ਚੱਲਦੇ ਰਹਿੰਦੇ ਹੈਗੇ ਨੇ, ਫੇਕ ਨਿਊਜ਼ ਚੱਲਦੀ ਰਹਿੰਦੀ ਹੈਗੀ ਆ, ਇੱਦਾਂ ਦੇ ਡਾਕਟਰਡ ਕੀਤੇ ਡਾਕੂਮੈਂਟ ਵੀ ਆ ਸਕਦੇ, ਅਸਲੀ ਵੀ ਆ ਸਕਦੇ ਨੇ, ਅਮੈਂਡਮੈਂਟ ਕੀਤੇ ਲੁਕਾਏ ਜਾਂਦੇ ਹੈਗੇ ਨੇ, ਉਹ ਇੱਕ ਵੱਖਰਾ ਇਸ਼ੂ ਆ। ਹੁਣ ਸਵਾਲ ਇਹ ਹੈ ਕਿ ਅਧਿਕਾਰ ਖੇਤਰ ਕੀ ਹੋਣੇ ਚਾਹੀਦੇ, ਕਿਉਂਕਿ ਰੌਲਾ ਤਾਂ ਇਹ ਹੈ ਕਿ ਜਥੇਦਾਰਾਂ ਦੇ ਫੈਸਲੇ ਮੰਨੇ ਕਿਉਂ ਨਹੀਂ ਜਾਂਦੇ, ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਿਯੁਕਤ ਕਰਦੀ। ਪਿਛਲੇ 12 ਸਾਲ ਤੋਂ ਰੌਲਾ ਪੈਂਦਾ ਆ ਰਿਹਾ ਕਿ ਜਥੇਦਾਰਾਂ ਨੂੰ ਲੈ ਕੇ ਸੇਵਾ ਤੇ ਸ਼ਰਤਾਂ ਇਹ ਤੈਅ ਹੋਣੀਆਂ ਚਾਹੀਦੀਆਂ। ਇੱਕ ਕਮੇਟੀ ਵੀ ਬਣੀ ਸੀ, ਇੱਕ ਕਮੇਟੀ ਦੀ ਇੱਕੋ ਮੀਟਿੰਗ ਹੋਈ ਆ। ਉਹ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਸ 'ਤੇ ਗੌਰ ਕਰਨ ਦੀ ਜ਼ਰੂਰਤ ਹੈ। ਸਮੇਂ ਦੀ ਮੰਗ ਆ ਕਿ ਜਿਹੜੇ ਹੁਣ ਜਥੇਦਾਰ ਲਗਾਉਣੇ ਨੇ, ਸਿੰਘ ਸਾਹਿਬਾਨ ਲਾਉਣੇ ਹੈਗੇ ਨੇ, ਉਹਨਾਂ ਦੇ ਅਧਿਕਾਰ ਖੇਤਰ ਕੀ ਕੀ ਨੇ, ਤੇ ਉਹਨਾਂ ਨੂੰ ਉਹਦੇ ਵਾਸਤੇ ਇੱਕ ਬੁੱਧੀਜੀਵੀਆਂ ਦੀ ਜਾਂ ਕਾਨੂੰਨਦਾਨ ਜਿਹੜੇ ਮਤਲਬ ਹਾਈ ਕੋਰਟ ਤੋਂ ਰਿਟਾਇਰਡ ਜੱਜ, ਸੁਪਰੀਮ ਕੋਰਟ ਤੋਂ ਰਿਟਾਇਰਡ ਜੱਜ, ਚੰਗੇ ਵਕੀਲ, ਚੰਗੇ ਅਫਸਰ, ਗਿਆਨੀ, ਬੁੱਧੀਜੀਵੀ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣਨੀ ਚਾਹੀਦੀ ਹੈ।
ਜੀ।
ਕਮੇਟੀ ਜਿਹੜੇ ਨੇ ਉਹ ਰੂਲ ਲੈ ਕੇ ਆਵੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫੋਲੋ ਕਰੇ। ਹੁਣ ਇਹ ਜਿਹੜਾ ਐਕਟ ਹੈਗਾ 1925 ਦਾ ਐਕਟ ਆ। 1925 ਦੇ ਐਕਟ ਦੇ ਵਿੱਚ ਇਹ ਆਪਣੀ ਪਰਿਭਾਸ਼ਾ ਦਿੰਦੇ ਤੇ ਪਰ ਜਿਹੜਾ ਅਕਾਲ ਤਖਤ ਸਾਹਿਬ ਆ, ਉਹ ਤੇ ਛੇਵੇਂ ਪਾਤਸ਼ਾਹ ਤੋਂ ਚੱਲਦੇ ਆ ਰਿਹਾ, ਉਦੋਂ ਤੇ ਕੋਈ ਰੂਲ ਨਹੀਂ ਹੋਊਗਾ ਨਾ, ਉਦੋਂ ਤਾਂ ਕੋਈ ਇੱਦਾਂ ਦੀਆਂ ਸੇਵਾ ਸ਼ਰਤਾਂ ਨਹੀਂ ਹੋਣਗੀਆਂ, ਉਦੋਂ ਤੇ ਕਿਵੇਂ ਨਿਯੁਕਤੀ ਜਥੇਦਾਰਾਂ ਦੀ। ਇੱਕ ਸਮਾਂ ਹੌਲੀ ਹੌਲੀ ਆ ਗਿਆ, ਕਿਉਂਕਿ ਬਾਅਦ ਚ ਮਹੰਤ ਆ ਗਏ, ਮਹੰਤਾਂ ਅੰਗਰੇਜ਼ਾਂ ਦੇ ਪਿੱਠੂ ਹੀ ਉਹਨਾਂ ਨੂੰ ਬਾਹਰ ਕੱਢਿਆ ਗਿਆ, ਸ਼ਹੀਦੀਆਂ ਦੇਣੀਆਂ ਪਈਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਆਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣ ਤੋਂ ਬਾਅਦ ਅਕਾਲੀ ਦਲ ਹੋਂਦ ਦੇ ਵਿੱਚ ਆਇਆ। ਇਹ ਸਾਰੀਆਂ ਇੱਕ ਸਮੇਂ ਦੇ ਨਾਲ ਚੱਲਦੀਆਂ ਆ ਰਹੀਆਂ ਸੀ ਨਾ। ਪਰ ਉਹ ਆਪਾਂ ਚਲੋ ਛੇਵੇਂ ਪਾਤਸ਼ਾਹ ਤੋਂ ਬਾਅਦ ਆਪਾਂ ਇੱਕੋ ਵੱਡੀ ਸਭ ਤੋਂ ਐਗਜ਼ਾਮਪਲ ਆ ਜਾਂਦੀ ਹੈਗੀ ਅਕਾਲੀ ਫੂਲਾ ਸਿੰਘ। ਉਸ ਸਮੇਂ ਤੇ ਜਿਹੜੇ ਨੇ ਮਹਾਰਾਜਾ ਰਣਜੀਤ ਸਿੰਘ ਰਾਜੇ ਸੀ ਨਾ ਪੂਰੇ ਪੰਜਾਬ ਦੇ, ਉਹਨਾਂ ਨੂੰ ਵੀ ਤੇ ਤਲਬ ਹੋਏ ਹੀ ਨਾ। ਇਸ ਕਰਕੇ ਹੁਣ ਅਧਿਕਾਰ ਖੇਤਰ ਤੇ ਡਿਸਾਈਡ ਕਰਨਾ ਪਊਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਸ਼ਰਤਾਂ ਨੇ ਕਿ ਜਾਂ ਜਿਹੜੇ ਜਥੇਦਾਰ ਨੇ। ਅੱਛਾ, ਪਹਿਲਾਂ ਜਿਹੜੇ ਜਥੇਦਾਰ ਲਾਏ ਜਾਂਦੇ ਉਹ ਸਰਬੱਤ ਖਾਲਸਿਆਂ ਦੇ ਜ਼ਰੀਏ ਲੱਗਦੇ ਰਹੇ ਹੈਗੇ ਨੇ, ਹੁਣ ਹੌਲੀ ਹੌਲੀ ਅਧਿਕਾਰ ਖੇਤਰ ਆ ਗਿਆ। ਇਹ ਕਿਤੇ ਨਾ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮੇਟੀ ਜਿਹੜੀ ਬਣੀ ਜਾਂ ਨਵੀਂ ਕਮੇਟੀ ਬਣਾ ਕੇ ਅੱਗੇ ਤੋਂ ਭਵਿੱਖ ਦੇ ਵਿੱਚ ਇਹੋ ਜਿਹੀ ਵਿਪਤਾ ਨੇ ਨਾ ਆਵੇ, ਉਹਨੂੰ ਲੈ ਕੇ ਸੇਵਾ ਸ਼ਰਤਾਂ ਹੋਣੀਆਂ ਚਾਹੀਦੀਆਂ ਔਰ ਜਿਹੜੇ ਜਥੇਦਾਰ ਨੇ ਉਹ ਆਜ਼ਾਦ ਹੀ ਰਹਿਣੇ ਚਾਹੀਦੇ। ਉਹ ਨਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਡਰ ਹੋਣੇ ਚਾਹੀਦੇ, ਨਾ ਕਿਸੇ ਪੋਲੀਟੀਕਲ ਪਾਰਟੀ ਦੇ ਅੰਡਰ ਹੋਣੇ ਚਾਹੀਦੇ। ਇਸੇ ਕਰਕੇ ਵਾਰ-ਵਾਰ ਅਸੀਂ ਕਿਉਂ ਛੇਵੇਂ ਪਾਤਸ਼ਾਹ ਦੀ ਗੱਲ ਕਰਦੇ ਜਾਂ ਅਕਾਲੀ ਫੂਲਾ ਸਿੰਘ ਦੀ ਗੱਲ ਕਰਦੇ ਨੇ, ਕਿਉਂਕਿ ਜਦੋਂ ਉਹਨਾਂ ਤਖਤਾਂ ਦੇ ਉੱਪਰ ਵੱਡੇ ਜਿਹੜੇ ਲੋਕ ਬੈਠ ਜਾਂਦੇ ਹੈਗੇ ਨਾ, ਤੇ ਉੱਪਰ ਉਹ ਜਿਹੜੀਆਂ ਹਸਤੀਆਂ ਉਹਨਾਂ ਨੂੰ ਵੀ ਯਾਦ ਕਰਦੇ ਨੇ ਤੇ ਤਖਤ ਦੇ ਜਿਹੜਾ ਵਜੂਦ ਮਰਿਆਦਾ ਲੋਕੀ ਉਹਨੂੰ ਵੀ ਨਮਨ ਹੁੰਦੇ ਨੇ। ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਬਣਦਾ ਹੈਗਾ ਕਿ ਇਹ ਵੇਲਾ, ਇਹ ਸਮਾਂ ਆ ਚੁੱਕਾ ਹੈਗਾ ਕਿ ਜਥੇਦਾਰ ਜਿਹੜੇ ਸਿੰਘ ਸਾਹਿਬਾਨ ਉਹਨਾਂ ਨੂੰ ਉਹ ਆਜ਼ਾਦ ਹੀ ਰਹਿਣੇ ਚਾਹੀਦੇ ਹੈਗੇ ਨੇ ਤੇ ਸੇਵਾ ਸ਼ਰਤਾਂ ਵੀ ਇੱਦਾਂ ਦੀਆਂ ਲਿਮਟਿਡ ਬਣਾ ਦੇਣੀਆਂ ਚਾਹੀਦੀਆਂ। ਹੁਣ ਜਿਹੜੇ ਹਿੰਦੂ ਭਾਈਚਾਰੇ ਵਿੱਚ ਜਿਹੜੇ ਸ਼ੰਕਰਾਚਾਰਿਆ ਜਾਂ ਗਿਆਨ ਪੀਠ ਆ, ਉਹਨਾਂ ਦੀ ਇੱਕ ਆਪਣੀ ਡਿਗਰੀਆਂ ਹੁੰਦੀਆਂ ਨੇ, ਪੋਪ ਦੀ ਆਪਣੀ ਡਿਗਰੀ ਹੈਗੀ ਆ ਨਾ, ਤੇ ਜਿਹੜੇ ਇੱਧਰ ਮੁਸਲਮ ਭਾਈਚਾਰੇ ਵਿੱਚ ਉਹ ਬਣਦੇ ਹੈਗੇ ਨੇ, ਕੀ ਉਹਨਾਂ ਨੂੰ ਕਹਿੰਦੇ ਹੈਗੇ ਨੇ ਜੀ, ਉਹਨਾਂ ਦੇ ਵੱਡੇ ਜਿਹੜੇ ਅਹੁਦੇ ਦੇ ਹੁੰਦੇ ਨੇ, ਉਹਨਾਂ ਦੀ ਇੱਕ ਆਪਣੀ ਇੱਕ ਹੁੰਦੀ ਆ, ਬਹੁਤ ਵੱਡੀ ਐਜੂਕੇਸ਼ਨ ਦੇ ਤੌਰ 'ਤੇ ਹੁੰਦੀ ਆ।
ਹਾਂਜੀ,
ਹੁਣ ਸਾਡੇ ਜਿਹੜੇ ਸਿੰਘ ਸਾਹਿਬਾਨ ਨੇ, ਅਸੀਂ ਹੈੱਡ ਗ੍ਰੰਥੀਆਂ ਚੋਂ, ਮੀਤ ਗ੍ਰੰਥੀਆਂ ਚੋਂ ਇਹ ਲਾ ਜਾਂਦੇ ਨੇ। ਇਹਨਾਂ ਦਿਨਾਂ 'ਚ ਪਰਸੋਂ ਚੌਥ ਇੱਕ ਵਾਇਰਲ ਹੋ ਰਹੀ ਸੀ, ਕਾਂਗਰਸ ਪਾਰਟੀ ਦੇ MLA ਰਹਿ ਚੁੱਕੇ ਨੇ 2017 ਦੇ ਵਿੱਚ ਹਰਮਿੰਦਰ ਸਿੰਘ ਗਿੱਲ ਪੱਟੀ ਤੋਂ, ਉਹਨਾਂ ਦੀ 4.5 ਮਿੰਟ ਦੀ ਵੀਡੀਓ ਵਾਇਰਲ ਹੋ ਰਹੀ ਸੀ। ਉਹਨਾਂ ਵਿਧਾਨ ਸਭਾ ਔਨ ਰਿਕਾਰਡ ਬੋਲਿਆ ਸੀ, ਜਿਹੜੇ ਗਿਆਨੀ ਗੁਰਬਚਨ ਸਿੰਘ ਆ, ਜਿਹੜੇ ਇਸ ਟਾਈਮ ਸਭ ਤੋਂ ਵਿਵਾਦਾਂ ਦੇ ਵਿੱਚ ਨੇ, ਉਹ ਸ਼੍ਰੀ ਮੁਕਤਸਰ ਗੁਰਦੁਆਰਾ ਸਾਹਿਬ ਦੇ ਬਾਹਰ ਬਰਛਾ ਲੈ ਕੇ ਖੜ੍ਹੇ ਹੁੰਦੇ ਸੀ। ਹੌਲੀ ਹੌਲੀ ਤਰੱਕੀ ਕਰਕੇ ਗ੍ਰੰਥੀ, ਮੀਤ ਗ੍ਰੰਥੀ, ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣ ਗਏ। ਸਾਨੂੰ ਇਹ ਡਿਸਾਈਡ ਕਰਨਾ ਪਊਗਾ ਕੌਮ ਨੂੰ ਕਿ ਜਿਹੜੇ ਜਥੇਦਾਰ ਨੇ ਉਹ ਕੌਣ ਹੋਣੇ ਚਾਹੀਦੇ ਹੈਗੇ ਨੇ? ਇਹਨਾਂ ਗ੍ਰੰਥੀਆਂ 'ਚੋਂ ਹੋਣਾ ਚਾਹੀਦਾ। ਜਿਹੜੇ ਤੇ ਗ੍ਰੰਥੀ ਨੇ ਉਹ ਤੇ ਆਟੋਮੈਟਿਕ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੇ, ਗ੍ਰੰਥੀ, ਮੀਤ ਗ੍ਰੰਥੀ, ਕਲਰਕ, ਉਹ ਮੁਲਾਜ਼ਮ ਨੇ। ਪਰ ਜਥੇਦਾਰ, ਜਦੋਂ ਤੁਸੀਂ ਗ੍ਰੰਥੀਆਂ, ਮੀਤ ਗ੍ਰੰਥੀਆਂ ਦੇ ਵਿੱਚੋਂ ਜਥੇਦਾਰ ਲਾਉਂਦੇ ਆ, ਉਹ ਬਤੌਰ ਗ੍ਰੰਥੀ ਤੇ ਤੁਹਾਡਾ ਇੰਪਲਾਈਜ਼ ਹੋ ਸਕਦਾ, ਬਤੌਰ ਜਥੇਦਾਰ ਇੰਪਲਾਈਜ਼ ਨਹੀਂ ਹੋ ਸਕਦਾ। ਉਹ ਸਾਨੂੰ ਵੱਖਰੇ ਵੱਖਰੇ ਕਰਨੇ ਪੈਣੇ ਹੈਗੇ ਨੇ। ਜਾਂ ਤੇ ਹੋਣਾ ਚਾਹੀਦਾ ਕਿ ਜਿਹੜੇ ਗ੍ਰੰਥੀ, ਹੈੱਡ ਗ੍ਰੰਥੀ, ਮੀਤ ਗ੍ਰੰਥੀ ਹੈਗੇ, ਉਹ ਜਥੇਦਾਰ ਨਹੀਂ ਭਵਿੱਖ ਵਿੱਚ ਲੱਗਣਗੇ, ਤੇ ਫਿਰ ਤੁਹਾਨੂੰ ਜਵਾਬ ਦੇਣੀ। ਜੇ ਤੁਸੀਂ ਮੁਲਾਜ਼ਮਾਂ ਨੂੰ ਹੀ ਸਿੰਘ ਸਾਹਿਬਾਨ ਦਾ ਦਰਜਾ ਦਿਓਗੇ ਤੇ ਫਿਰ ਤੁਸੀਂ ਕਹੋਗੇ ਕਿ ਸਾਡੇ ਮੁਲਾਜ਼ਮ ਨੇ। ਨਹੀਂ, ਇਹ ਡਿਫਾਈਨਡ ਕਰਨ ਦਾ ਸਮਾਂ ਆ ਚੁੱਕਾ। ਔਰ ਕਿਉਂਕਿ ਧਾਮੀ ਸਾਹਿਬ ਹੋਣੀ ਇੱਕ ਚੰਗੇ ਨਾਮੀ ਲਾਇਰ ਨੇ, ਉਹਨਾਂ ਨੇ ਬੜਾ ਕੌਮ ਵਾਸਤੇ ਕੰਮ ਕੀਤਾ ਹੈਗਾ, ਸਾਈਕਲਾਂ ਤੇ ਸਕੂਟਰਾਂ ਤੇ ਕੇਸ ਲੜਦੇ ਰਹੇ ਹੈਗੇ ਨੇ। ਉਹਨਾਂ ਨੂੰ ਇੱਕ ਹੱਲ ਕੱਢਣਾ ਚਾਹੀਦਾ, ਕਿਉਂਕਿ ਉਹ ਲਾਇਰ ਨੇ, ਚੰਗੇ ਲਾਇਰ ਨੇ, ਸੁਪਰੀਮ ਕੋਰਟ ਤੱਕ ਕੇਸ ਲੜੇ ਹੈਗੇ ਨੇ। ਇਹ ਕਮੇਟੀ ਬਣਾਉਣ ਦਾ ਸਮਾਂ ਔਰ ਅਕਾਲੀ ਦਲ ਨੂੰ ਵੀ ਚਾਹੀਦਾ ਹੈਗਾ ਵੀ ਕਮੇਟੀ ਬਣਾਉਣੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕਰੇ ਕਿ ਉਹਨਾਂ ਦੇ ਅੰਡਰ ਹੀ ਆ, ਜਾਂ ਇੱਕ ਕਮੇਟੀ ਹਰ ਇੱਕ ਨੂੰ ਚਾਹੀਦਾ ਕਿ ਕਮੇਟੀ ਬਣ ਜਾਏ, ਜਿਹੜੇ ਰੂਲ ਐਂਡ ਰੈਗੂਲੇਸ਼ਨ ਜਿਹੜੇ ਬਣ ਜਾਣ।